ਇਸ ਤੋਂ ਇਲਾਵਾ ਹੁਣ ਜਿਹੜੀ ਵੱਡੀ ਗੱਲ ਇਹਦੇ ਤੇ ਇਹ ਹੈ ਕਿ ਸਾਡੇ ਕੋਲ ਜਿਹੜੇ ਮੈਂ ਜਿਵੇਂ ਸ਼ੁਰੂਆਤ ਚ ਦੱਸਿਆ ਸੀ 30 ਪਿੰਡ ਸਾਡੇ ਜਿਹੜੇ ਅਫੈਕਟ ਹੋਏ ਨੇ ਹੁਣ ਤੱਕ ਟੋਟਲ ਉਹਦੇ ਵਿੱਚ ਸਾਡੇ ਕੋਲ ਪੱਤਨ ਪੱਤਨ ਪੋਸਟ ਕਾਮਾ ਵਾਲੀ ਪੋਸਟ ਤੇ ਅੱਤੂ ਵਾਲਾ ਪੁਲ ਤੇ 24 ਘੰਟੇ 18 ਮੈਡੀਕਲ ਦੀਆਂ ਟੀਮਾਂ ਸਮੇਤ ਦਵਾਈਆਂ ਤੇ ਐਂਬੂਲੈਂਸ ਸਮੇਤ ਸੇਵਾਵਾਂ ਉੱਥੇ ਸਾਡੀਆਂ ਹਾਜ਼ਰ ਨੇ ਤੇ ਹੁਣ ਤੱਕ ਜਿਹੜਾ ਤਕਰੀਬਨ 25 ਲੋਕਾਂ ਨੂੰ ਅਸੀਂ ਐਂਬੂਲੈਂਸ ਰਾਹੀਂ ਸਿਵਲ ਹਸਪੀਟਲ ਫਾਜ਼ਿਲਕਾ ਲੈ ਕੇ ਗਏ ਆਂ ਤੇ ਇਲਾਜ ਕਰਵਾ ਕੇ ਪਰਤੀ ਕਰਾ ਕੇ ਉਹਨਾਂ ਦਾ ਇਲਾਜ ਕਰਵਾ ਕੇ ਉਹ ਬਿਲਕੁਲ ਠੀਕ ਨੇ ਉਹਨਾਂ ਨੂੰ ਫਿਰ ਘਰ ਵਾਪਸ ਭੇਜਿਆ ਗਿਆ ਹਰ ਪ੍ਰਭਾਵਿਤ ਖੇਤਰਾਂ ਦੇ ਵਿੱਚ 6 ਗਰਭਵਤੀ ਜਿਹੜੀਆਂ ਸਾਡੀਆਂ ਭੈਣਾਂ ਉਹ ਉਹਨਾਂ ਦੀ ਪ੍ਰੋਪਰ ਡਿਲੀਵਰੀ ਹੋਈ ਹੈ ਜਿਹਦੇ ਵਿੱਚੋਂ 4 4 ਜੱਤਿਆ ਬੱਚਾ ਜਣ ਕੇ ਉਹਨਾਂ ਨੂੰ ਦੁਬਾਰਤ ਹੀ ਘਰੇ ਪਹੁੰਚਾ ਦਿੱਤਾ ਗਿਆ ਬਿਲਕੁਲ ਸੇਫ ਨੇ ਦੇ ਦੋ ਜਿਹੜੀਆਂ ਸਾਡੀਆਂ ਉਹ ਭੈਣਾਂ ਨੇ ਉਹ ਇਸ ਸਮੇਂ ਸਾਡੇ ਕੋਲ ਫਾਜ਼ਿਲਕਾ ਦੇ ਸਿਵਲ ਹਸਪਤਲ ਦੇ ਵਿੱਚ ਭਰਤੀ ਨੇ ਜੱਚਾ ਬੱਚਾ ਬਿਲਕੁਲ ਠੀਕ ਨੇ ਉਹਦੇ ਚ ਵੀ ਤੇ ਹਰ ਪ੍ਰਭਾਵਿਤ ਸਾਰੇ ਪਿੰਡਾਂ ਤੇ ਅਸੀਂ ਪਾਣੀ ਦੇ ਸੈਂਪਲ ਨੇ ਜਿਹੜੇ ਉਹ ਇਕੱਠੇ ਕਰਕੇ ਟੈਸਟਿੰਗ ਲਈ ਜਿਵੇਂ ਪਹਿਲਾਂ ਵੀ ਦੱਸਿਆ ਸੀ ਅਸੀਂ ਟਾਈਮ-ਟਾਈਮ ਸਰ ਉਹਨਾਂ ਨੂੰ ਬਾਰ-ਬਾਰ ਜਾਨੀ ਕਿ ਵੀ ਕੰਟਾਮਿਨੇਟ ਨਾ ਹੋਵੇ ਵਾਟਰ ਕਿੰਨੀ ਕੰਟਾਮਿਨੇਸ਼ਨ ਹੋਈ ਹੈ ਕਿਉਂਕਿ ਆਫਟਰ ਫਲੱਡ ਇਫੈਕਟਸ ਨੇ ਜਿਹੜੇ ਅਸੀਂ ਉਹਨਾਂ ਨੂੰ ਵੀ ਨਾਲ-ਨਾਲ ਜਾਨੀ ਕਿ ਉਹਨਾਂ ਦਾ ਵੀ ਮੈਜਰ ਲੈ ਰਹੇ ਆਂ ਅਸੀਂ ਉਹਨਾਂ ਨੂੰ ਚੰਡੀਗੜ੍ਹ ਵੀ ਸੈਂਪਲਿੰਗ ਲਈ ਭੇਜਣੀ ਹੈ ਤੇ ਜਿਹੜੀਆਂ ਕਲੋਰਨ ਦੀਆਂ ਗੋਲੀਆਂ ਨੇ ਵੀ ਪਾਣੀ ਦੇ ਵਿੱਚ ਬੈਕਟੀਰੀਅਲ ਜਾਂ ਕੋਈ ਹੋਰ ਫੰਗਲ ਕਿਸੇ ਕਿਸਮ ਦੀ ਕੋਈ ਇਨਫੈਕਸ਼ਨ ਹੋਵੇ ਕਲੋਰਨ ਦੀਆਂ ਜਿਹੜੀਆਂ ਗੋਲੀਆਂ ਨੇ ਉਹ ਪ੍ਰੋਪਰ ਘਰ-ਘਰ ਦੇ ਵਿੱਚ ਪਚਾ ਦਿੱਤੀਆਂ ਗਈਆਂ ਨੇ ਔਰ ਸਪੈਸ਼ਲੀ ਇਹਦਾ ਮੇਜਰ ਲੱ타 ਜਾ ਰਿਹਾ ਕਿ ਕਿਸੇ ਘਰ ਦੇ ਵਿੱਚੋਂ ਜਾਨੀ ਕਿ ਕਲੋਰਨ ਦੀ ਜਿਹੜੀ ਗੋਲੀ ਹੈ ਉਹ ਪ੍ਰੋਪਰ ਮਤਲਬ ਕਿ ਮਾਤਰਾ ਦੇ ਵਿੱਚ ਉੱਥੇ ਹੋਵੇ ਘੱਟੇ ਨਾ ਉੱਥੇ ਤੇ ਬਾਕੀ ਹੜ ਪ੍ਰਭਾਵਿਤ ਜਿਹੜੇ ਲੋਕਾਂ ਲਈ ਬਣਾਏ ਗਏ ਰਾਹਤ ਕੈਂਪਾਂ ਵਿੱਚ ਲਗਾਤਾਰ ਅਸੀਂ ਫੌਗਿੰਗ ਕਰਵਾ ਰਹੇ ਹਾਂ ਤੇ ਲਾਰਵਾ ਤੇ ਸਪਰੇ ਕਰਾ ਰਹੇ ਹਾਂ ਛਿੜਕਾਓ ਕਰਾ ਰਹੇ ਹਾਂ ਔਰ 5 ਸਾਲ ਤੇ 5 ਸਾਲ ਤੱਕ ਦੇ ਬੱਚਿਆਂ ਦਾ ਅਸੀਂ ਟੀਕਾ ਕਰਨ ਵੀ ਕਰਵਾ ਰਹੇ ਹਾਂ ਜਿਹੜੇ ਜਿਹੜੇ ਜਣੀ ਕਿ ਉਹਨਾਂ ਨੂੰ ਜਿਹੜੀ ਇਹਦੀ ਜ਼ਰੂਰਤ ਹੁੰਦੀ ਹੈ ਆਪਣੀ ਟੀਕਿਆਂ ਦੀ ਬੱਚੇ 5 ਸਾਲ ਤੱਕ ਦੇ ਆ ਦੀ ਉਹ ਅਸੀਂ ਉਹਨਾਂ ਨੂੰ ਪ੍ਰੋਪਰ ਦੇ ਰਹੇ ਹਾਂ ਬਾਕੀ ਜੇਕਰ ਗੱਲ ਕਰੀਏ ਹੜ੍ਹ ਪ੍ਰਭਾਵਿਤ ਇਲਾਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਾਹਤ ਕੇਂਦਰ ਜਿਹੜੇ ਬਣਾਏ ਗਏ ਨੇ ਉਹਨਾਂ ਕੇਂਦਰਾਂ ਵਿੱਚ 26 ਮੈਡੀਕਲ ਦੀਆਂ ਟੀਮਾਂ ਜਿਹੜਾ ਦੁਆਰਾ ਨਾ 24 ਘੰਟੇ ਸੇਵਾ ਸਹੂਲਤਾ ਦਿੱਤੀਆਂ ਜਾ ਰਹੀ ਹੈ ਹੁਣ ਤੱਕ ਸਿਹਤ ਵਿਭਾਗ ਹੈ ਜਿਹੜਾ ਪੰਜਾਬ ਸਰਕਾਰ ਦਾ ਉਹ ਲਗਭਗ ਲਗਭਗ 7000 ਮਰੀਜ਼ਾਂ ਨੂੰ 7000 ਮਰੀਜ਼ਾਂ ਨੂੰ ਅਸੀਂ ਹੁਣ ਤੱਕ ਜਾਨੀ ਕਿ ਮੁਫਤ ਦੇ ਵਿੱਚ ਚੈਕਿੰਗ ਕਰਕੇ ਜਿਹੜੀਆਂ ਲੋੜਿੰਦੀਆਂ ਦਵਾਈਆਂ ਨੇ ਉਹਨਾਂ ਨੂੰ ਹੁਣ ਤੱਕ ਅਸੀਂ ਪ੍ਰੋਵਾਈਡ ਕਰਾ ਚੁੱਕੇ ਹਾਂ